ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ P S farmer T V ਤੇ। ਲਓ ਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਕੀ ਕੀ ਕੰਮ ਕਰਤਾ ਮਸ਼ੀਨ ਦਾ। ਆਪਾਂ ਥਰੈਸਰ ਵੀ ਪਾਤਾ ਜੀ, ਥਰੈਸਰ ਪਾਤਾ ਸੀ ਕੱਲ੍ਹ। ਚਾਬੀਆਂ ਲਾਉਣੀਆਂ ਰਹਿੰਦੀਆਂ ਨੇ ਹਜੇ ਇਹਦੀਆਂ, ਨਟ ਨੁੱਟ ਲਾਉਣੇ ਰਹਿੰਦੇ ਨੇ ਬੈਰਿੰਗਾਂ ਵਾਲੇ ਵੀ। ਬੈਰਿੰਗ ਆਪਾਂ ਪਾਤੇ ਹੁਣ। ਗੈਰ ਡਰਮ ਵੀ ਪੈ ਗਿਆ ਸੀ ਆਪਣਾ, ਤੁਹਾਨੂੰ ਪਤਾ ਹੀ ਆ। ਇਹ ਗੈਰ ਡਰਮ ਦੀ ਆਪਾਂ ਨੂੰ ਪੁਲੀ ਦੁਬਾਰੇ ਕੱਢਣੀ ਪੈ ਗਈ ਸੀਗੀ ਜੀ, ਕਿਉਂਕਿ ਇਹ 'ਤੇ ਚਾਬੀ ਵਾਲਾ ਖਾਂਚਾ ਨਹੀਂ ਸੀਗਾ। ਨਵੀਂ ਸਾਫਟ ਪਾਈ ਸੀ ਆ, ਫਿਰ ਆਪਾਂ ਖਾਂਚਾ ਇਹ 'ਤੇ ਨਵਾਂ ਦੁਬਾਰੇ ਲਿਆ ਕੇ ਬਣਾ ਕੇ, ਸਾਫਟ ਦੁਬਾਰੇ ਕੱਢ ਕੇ, ਖਾਂਚਾ ਦੁਬਾਰੇ ਬਣਾ ਕੇ ਫੇਰ ਲਾਇਆ ਇਹ 'ਤੇ। ਤਾਂ ਕਰਕੇ ਦੁਬਾਰੇ ਕੱਢਣੀ ਪੈ ਗਈ ਸੀ ਆਪਾਂ ਨੂੰ। ਕੱਲ੍ਹ ਕੱਢ ਕੇ ਤੇ ਆਪਾਂ ਖਾਂਚਾ ਦੁਬਾਰੇ ਬਣਾ ਕੇ ਲਿਆਏ ਆ ਕਾਟਰ ਪੈਣ ਵਾਲਾ। ਬਹੁਤ ਔਖੀ ਪੱਟ ਹੋਈ ਆ ਇਹ, ਬਿਨਾਂ ਥਰੈਸਰ ਲਾਹੇ ਤੋਂ ਬਹੁਤ ਔਖੀ ਪੱਟ ਹੋਈ ਆ ਇਹ। ਬਾਕੀ ਆਪਣੀ ਰਿਪੇਅਰ ਦਾ ਕੰਮ ਚੱਲੀ ਜਾਂਦਾ। ਅਸੈਂਬਲੀ ਵਾਲੀਆਂ ਪੁਲੀਆਂ ਪਾਲੀਆਂ ਵੀ ਓਕੇ ਹੋ ਗਈਆਂ, ਆਇਡਲ ਊਡਲ ਨੂੰ ਗਲੀਸ ਆ ਗਿਆ। ਇਹ ਆਪਣੀ ਹੈਗੀ ਆ ਜੀ ਪੰਦਰਾਂ ਦੀ ਗਰਾਰੀ ਦੰਦਿਆਂ ਵਾਲੀ ਆਹ, ਅਤੇ ਅਠਾਈ ਦੰਦਿਆਂ ਵਾਲੀ ਗਰਾਰੀ ਹੈਗੀ ਆਹ, ਅਤੇ ਆਹ ਸਟਾਹ ਬੱਕਰਾਂ ਵਾਲੀ ਗਰਾਰੀ ਹੈਗੀ ਆ ਪੰਜਾਹ ਦੰਦਿਆਂ ਵਾਲੀ। ਆਪਣਾ ਇਹਦਾ ਸੈੱਟ ਚਲਾਵਾਂਗੇ ਆਪਾਂ ਪੰਦਰਾਂ ਅਠਾਈ ਪੰਜਾਹ। ਬਾਕੀ ਤੁਸੀਂ ਦੱਸਿਓ ਵੀ ਇੱਥੇ ਹੋਰ ਇਹ ਸੈੱਟ ਸਹੀ ਰਹਿੰਦਾ ਚੱਲਣ ਨੂੰ। ਬਾਕੀ ਕੰਮ ਚੱਲ ਰਿਹਾ ਹਜੇ, ਆ ਬ੍ਰੇਕ ਵਾਲਾ ਡਰਮ ਫਿੱਟ ਕਰਨਾ ਵੀ ਬਾਕੀ ਆ। ਐਕਸਲ ਹਜੇ ਆਪਣਾ ਵੱਡਾ ਆਇਆ ਨਹੀਂ ਹੈਗਾ, ਛੋਟਾ ਐਕਸਲ ਤਾਂ ਆਪਾਂ ਪਾਤਾ ਸੀਗਾ। ਬਾਕੀ ਇੱਧਰ ਪੂਲੀ ਪਾਲੀ ਤਾਂ ਚੜ੍ਹ ਗਈ, ਪੂਲੀ ਪਾਲੀ ਚੜ੍ਹ ਗਈ, ਚੇਂਜਰ ਚੂੰਜਰ ਦੇ ਨਟ ਕੱਸਤੇ, ਐਨ ਓਕੇ ਹੋ ਗਿਆ ਕੰਮ। ਟਾਇਰ ਵੀ ਲਾਤਾ ਸੀਗਾ ਆਪਾਂ। ਇੱਧਰ ਪੱਖੇ ਪੁੱਖੇ ਵਾਲੇ ਬੈਰਿੰਗਾਂ ਨੂੰ ਗਲੀਸ ਦੇਤਾ ਸਭ ਨੂੰ। ਆਹ ਵੀ ਲਾਤਾ ਸੀਗਾ। ਬੈੱਡ ਦੀਆਂ ਰਬੜਾਂ ਰੁਬੜਾਂ ਨਵੀਆਂ ਪੈ ਗਈਆਂ, ਬਰਮ ਨੂੰ ਵੀ ਪੂਲੀ ਪੈ ਕੇ ਬੈਲਟ ਪਾਤੀ, ਇਹ ਵੀ ਚੱਲਦਾ ਹੋ ਗਿਆ। ਇੱਧਰ ਵੀ ਲਾਤਾ ਆਪਾਂ ਬੈਰਿੰਗ, ਕੰਮ ਚੱਲੀ ਜਾਂਦਾ ਓਕੇ। ਥਰੈਸ਼ ਵਾਲੇ ਬੈਰਿੰਗਾਂ ਦੇ ਨਟ ਪਾਉਣੇ ਰਹਿ ਗਏ। ਬਾਕੀ ਥਰੈਸ਼ਰ ਦੀ ਅਜੇ ਸੈਟਿੰਗ ਕਰਨੀ ਰਹਿੰਦੀ ਆ, ਉਹ ਸੈਟਿੰਗ ਕਰਕੇ ਤੁਹਾਨੂੰ ਦਿਖਾ ਦੱਸਾਂਗੇ ਵੀ ਆਪਾਂ ਕਿੰਨੇ ਕਿੰਨੇ ਤੇ ਬੰਨੇ ਆ। ਹਜੇ ਤਾਂ ਬਸ ਟੰਗਿਆ ਹੀ ਹੋਇਆ ਇਹ ਐਵੇਂ ਹੀ। ਬੈੱਡ ਬੁੱਡ ਦੀਆਂ ਸਾਰੀਆਂ ਰਬੜਾਂ ਪੈ ਗਈਆਂ।
ਲਓ ਜੀ, ਆਪਣਾ ਕੰਮ ਚੱਲ ਰਿਹਾ। ਇੱਧਰ ਆਪਣੇ ਫੋਰਮੈਨ ਬੈਰਿੰਗ ਬੂਰਿੰਗ ਦੇਖ ਰਹੇ ਨੇ।
ਉਹ ਆ ਮੈਂ ਕਰ ਲੈਣਾ, ਤੂੰ ਐ ਕਰ ਥਰੈਸ਼ਰ ਬੰਨ ਦੇ।
ਹੂੰ ਫੋਰਮੈਨ ਥਰੈਸ਼ਰ ਬੰਨ੍ਹਣ ਚਲੇ ਗਏ ਜੀ। ਹੁਣ ਆਪਾਂ ਇਦੋਂ ਬਾਅਦ ਚਾੜਨੀਆਂ ਨੇ ਗਾਇ ਡਰਮ ਦੀਆਂ ਪੁਲੀਆਂ।
ਹਾਂ, ਆਹ ਪੂਲੀਆਂ ਚਾੜ ਕੇ ਆਪਾਂ ਪੂਲੇ ਵੱਡੇ ਕੱਢ ਕੇ ਐਤਕੀ ਆਹ ਪੂਲੀਆਂ ਲਿਆਂਦੀਆਂ ਨੇ, ਇਹ ਪਾਵਾਂਗੇ।
ਠੀਕ ਆ ਠੀਕ ਆ ਠੀਕ ਆ
ਉਹਦੇ ਨਾਲ ਮਸ਼ੀਨ ਚੋਕ ਟੁੱਟਦੀ ਨਹੀਂ, ਸਾਲੀ ਹੋਈ ਜਾਂਦੀ ਆ।
ਠੀਕ ਆ।
ਬਹੁਤ ਪ੍ਰੋਬਲਮ ਆਈ ਆ ਪਰ ਪੂਲਿਆਂ ਦਾ।
ਦੂਜਾ ਫੋਰਮੈਨ ਥਰੈਸ਼ਰ ਬੰਨ੍ਹਣ ਲਾਤਾ ਹੁਣ।
ਥਰੈਸ਼ਰ ਬੰਨਣ ਲੱਗਦਾ, ਮੈਂ ਕਿਹਾ ਨਿਬੇੜਦੀ ਅੱਜ, ਪਰਸੋਂ ਨੂੰ ਵੱਢਣੀ ਆ, ਕੰਮ ਅੱਜ ਕਰ ਦੇਣਾ।
ਠੀਕ ਆ ਠੀਕ ਆ ਠੀਕ ਆ
ਫਿਰ ਸਰਪੰਚੀ ਦਾ ਵੀ ਪੰਗਾ ਲੈਣਾ, ਉਹ ਵੀ ਆ ਗਿਆ ਟਾਈਮ ਨੇੜੇ।
ਠੀਕ ਆ ਠੀਕ ਆ
ਉਹ ਮਿੱਤਰ ਮੇਲੀ ਜ਼ੋਰ ਪਾਈ ਜਾਂਦੇ ਨੇ।
ਠੀਕ ਆ ਠੀਕ ਆ। ਥਰੈਸ਼ਰ ਉਹਨੂੰ ਬੰਨਣਾ ਆਉਂਦਾ ਵੀ ਆ, ਹੋਰ ਕਿਤੇ ਦਾਣਾ ਭੰਨੀ ਜਾਵੇ ਜਾਂ ਐਂ ਕਰੀ ਜਾਵੇ।
ਨਾ ਨਾ, ਬੰਨੂ ਬੰਦਾ ਪੂਰਾ ਕਾਇਮ ਆ। ਕਹਿੰਦਾ ਮੈਂ ਕਹਿੰਦਾ ਅੱਠ ਸੀਜ਼ਨ ਕਹਿੰਦਾ ਐਮਪੀ ਚਲਾਏ ਨੇ, ਕਹਿੰਦਾ ਮਾਸੜ ਦੀ ਮਸ਼ੀਨ ਤੇ ਹੀ ਦੇਖ ਲੈਂਦੇ ਆ ਫੋਰਮੈਨੀ, ਤਾਂ ਹੀ ਕਿਹਾ।
ਹਾਂ, ਅੱਛਾ,
ਮੈਂ ਕਿਹਾ ਹੁਣ ਤਾਂ ਇੱਥੇ ਹੀ ਆ ਵੀ ਕਿਵੇਂ ਬੰਨਦਾ ਆ ਦੇਖ ਲਾਂਗੇ।
ਚੱਲ ਆਪਾਂ ਦੇਖ ਲੈਂਦੇ ਹਾਂ ਕੋਈ ਨਾ ਕਿਵੇਂ ਬੰਨਦਾ। ਫਿਰ ਇਹਦਾ ਸਰਿੰਦਰਾ ਦਾ ਵੀ ਇਹ ਤੋਂ ਹੀ ਬਣਾ ਦਾਂਗੇ ਜੇ ਸਹੀ ਬੰਨਤਾ ਇਹਨੇ।
ਹਾਂ ਹਾਂ ਹਾਂ, ਦੇਖ ਆਪਾਂ ਕਾਬਲੀਅਤ ਹੀ ਪਰਖਦੇ ਆ ਬੰਦੇ ਦੀ, ਕਰਾਉਣ ਨੂੰ ਤਾਂ ਆ ਵੀ ਕੰਮ ਕਰਾ ਦਿੰਦੇ।
ਬਸ ਠੀਕ ਆ ਠੀਕ ਆ। ਆਪਾਂ ਕੋਈ ਨਾ ਉਹਨੂੰ ਹਜੇ ਬੰਨ ਹਜੇ ਬੰਨ ਲੈਣ ਦੀ ਉਹਨੂੰ, ਆਪਾਂ ਫਿਰ ਦੇਖ ਕੇ ਆਉਂਦੇ ਵੀ ਕਿੰਨੇ ਕਿੰਨੇ ਤੇ ਬੰਨੇ ਆ।
ਹਾਂ, ਬਸ ਐਂ ਕਰ ਲਾ, ਦੇਖ।
ਹਾਂ, ਉਹ ਐਂ ਤਾਂ ਨਹੀਂ ਦੱਸਿਆ ਤਾਂ ਵੀ ਕਿੰਨੇ ਕਿੰਨੇ ਤੇ ਬੰਨਣਾ, ਉਹਨੂੰ ਆਪੇ ਹੀ ਬੰਨੂਗਾ ਉਹ।
ਨਾ ਨਾ, ਉਹਨੂੰ ਕਹਿਤਾ ਵੀ ਬੰਨ ਲਾ ਆਪੇ, ਜੇ ਐਂ ਦੱਸਤਾ ਫਿਰ ਤਾਂ ਕੰਮ ਖਰਾਬ ਹੋ ਜੂ, ਫਿਰ ਉਹਨੇ ਕਹਿਣਾ ਤੈਂ ਕਿਹਾ ਸੀ।
ਬਸ ਠੀਕ ਆ ਬਸ ਠੀਕ ਆ ਠੀਕ ਆ ਠੀਕ ਆ।
ਹੂੰ।
ਲੈ ਵੀ ਜਦੋਂ ਬੰਨਤਾ ਸਾਨੂੰ ਦੱਸਦੀ, ਅਸੀਂ ਦੇਖਣ ਆਵਾਂਗੇ। ਠੀਕ ਆ ਬਈ, ਠੀਕ ਆ ਠੀਕ ਆ।
ਆ ਦੇਖੀ ਮਾੜਾ ਕੀ ਕਰਦਾ ਸਾਲਾ, ਰੱਸੀ ਲੈ ਕੇ ਗਿਆ।
ਕਿਵੇਂ ਬੰਨਤਾ ਥਰੈਸ਼ਰ? ਉਹ ਆਹ ਕੀ ਕਰਤਾ ਤੈਂ ਓਏ, ਇਹ ਕਿਵੇਂ ਬੰਨਤਾ ਥਰੈਸ਼ਰ?
ਹੋਰ ਨਹੀਂ
ਤੈਨੂੰ ਥਰੈਸ਼ਰ ਬੰਨਣ ਨੂੰ ਕਿਹਾ ਸੀ ਸਤਾਰਾਂ ਉੱਨੀ।
ਆ ਬਾਤਾ ਦਿੱਤਾ ਲੈ।
ਲੈ ਓਏ ਕੰਮੂ ਕਿਵੇਂ ਰੱਸੀ ਨਾਲ। ਉਹ ਆਹ ਦੇਖ ਫੋਰਮੈਨ, ਆਹ ਕੀ ਕਰਤਾ ਇਹਨੇ?
ਉਹ ਬੰਦਾ ਕਹਿ
ਆਹ ਦੇਖ ਲੈ ਇਹਨੇ ਕੀ ਕਰਤਾ। ਲੈ
ਓਏ ਆ ਸੀਜ਼ਨ ਲਾਏ ਹੋਏ ਨੇ ਤੇਰੇ।
ਉਹ ਬੰ ਬੰਨਣ ਨੂੰ ਤੂੰ ਹੀ ਕਿਹਾ, ਤੂੰ ਕਿਹਾ ਥਰੈਸ਼ਰ ਬੰਨ੍ਹ ਦੇ, ਮੈਂ ਬੰਨਤਾ।
ਲੈ ਆਹ ਦੇਖ ਲੈ ਥਰੈਸ਼ਰ ਬੰਨਿਆ ਇਹਨੇ ਫੋਰਮੈਨ ਦਾ।
ਆ ਲਓ ਜੀ, ਦੇਖ ਲਓ।
ਹਾਂ,
ਹੋਰ ਕਿਵੇਂ ਬੰਨਣਾ?
ਆ ਥਰੈਸ਼ਰ ਬੰਨਿਆ ਦੇਖ ਲਓ,
ਉਧਰ ਉਧਰੋਂ ਘੁੰਮਣੋਂ ਵੀ ਹਟਾਉਣਾ ਏ, ਇੱਥੇ ਟਾਈਟ ਕਰਨਾ
ਆ ਥਰੈਸ਼ਰ ਬੰਨਿਆ ਦੇਖ ਲਓ ਜੀ। ਕਹਿੰਦੇ ਇੰਨੇ ਸੀਜ਼ਨ ਲਾਏ ਨੇ ਮੇਰੇ, ਇੰਨੇ ਸੀਜ਼ਨ ਲਾਏ ਨੇ। ਲੈ ਉਹ ਰੱਸੀਆਂ ਖੋਲ ਪਤੰਦਰ, ਇਹਨੂੰ ਨਟ ਪਾ ਕੇ ਬੰਨ ਇੱਥੇ, ਨਟ ਪਾ ਕੇ ਚੌਵੀ ਚ ਨਾ ਸਤਾਰਾਂ ਤੇਰਾਂ ਦਾ ਕਿੰਨੇ ਪਾਉਣੇ ਹੁੰਦੇ ਆ, ਓਕਣ ਬੰਨਣਾ ਆ।
ਆਹਾ
ਰੱਸੀ ਖੋਲ ਦੇ, ਰੱਸੀ ਨਾਲ ਬੰਨਣ ਨੇ ਭੱਜਦਾ ਕਿਤੇ।
ਆਹ ਪਿਆ ਕਿਹਦੇ ਇਹਦੇ ਥੱਲੇ ਨੜ ਦਾ ਦਾਬ ਦੇ ਦੇਣੀ ਆ।
ਨਹੀਂ ਨਹੀਂ, ਇਹ ਥੱਲੇ ਨਟ ਪਾਵਾਂਗੇ ਆਪਾਂ ਸਤਾਰਾਂ ਦਾ, ਉਧਰ ਮਗਰ ਪਾਵਾਂਗੇ ਤੇਰਾਂ ਦੀ ਟੋਪੀ।
ਆ ਖੋਲਦਾ ਫਿਰ ਹੁਣ
ਇਹਨੂੰ ਖੋਲ ਦੇ, ਕਿਧਰੇ ਨਹੀਂ ਭੱਜਦਾ ਇਹ, ਨਿਕਲ ਕੇ।
ਆਪ ਹੀ ਕਹਿੰਦਾ ਬੰਨ ਦੇਣਾ।
ਖੋਲ ਦੇ ਖੋਲ ਦੇ ਇਹਨੂੰ। ਆਹ ਤਾਂ ਹੋਰ ਹੀ ਨਵਾਂ ਹੀ ਕੰਮ ਕਰਤਾ ਸੀ ਇਹਦਾ, ਤੁਸੀਂ ਕਦੇ ਦੇਖਿਆ ਹੀ ਨਹੀਂ ਹੋਣਾ ਹੈਗਾ ਜਿਹੜਾ ਕੰਮ ਇਹਨੇ ਕਰਤਾ।
ਮੈਂ ਸਾਲਾ ਉਹੀ ਬੰਨਤਾ ਫਿਰ।
ਤੈਂ ਕਦੇ ਦੇਖਿਆ ਥਰੈਸ਼ਰ ਬੰਨਦਾ ਇਹੋ ਜਿਹਾ?
ਨਾ।
ਇੱਥੇ ਆ ਫਿਰ, ਉਰੇ ਉਰੇ ਆ ਕੇ ਦੱਸ, ਤੈਂ ਕਦੇ ਦੇਖਿਆ ਇਹੋ ਜਿਹਾ ਥਰੈਸ਼ਰ ਬੰਨਦੇ ਅੱਜ ਤੱਕ?
ਨਾ।
ਫੋਰਮੈਨ ਨੂੰ ਜਾਣਦਾ ਤੂੰ ਇਹਨੂੰ?
ਮੁੰਡਾ ਦਾ ਕਾਇਮ।
ਹਾਂ ਠੀਕ ਆ,
ਅੱਜ ਕੋਈ ਖਾਧਾ ਲੱਗਦਾ ਇਹਦਾ।
ਖੋਲ ਦੇ ਖੋਲ ਦੇ। ਅਸੀਂ ਕਹੀ ਜਾਂਦੇ ਵੀ ਕੋਈ ਨਟ ਨੁੱਟ ਦਾ ਖੜਕਾ ਹੀ ਨਹੀਂ ਹੁੰਦਾ ਵੀ ਉਰੇ ਪਰੇ ਮਾੜਾ ਮੋਟਾ ਹੋਵੇ। ਤੂੰ ਤਾਂ ਪਤੰਦਰਾ ਹੋਰ ਹੀ ਕੁਝ ਕਰਤਾ ਸੀਗਾ।
ਇਹਨੇ ਕਿਹਾ, ਕਹਿੰਦਾ ਬੰਨਦੇ, ਆਪਾਂ ਬੰਨਤਾ।
ਹਾਂ, ਤੈਂ ਕਿਹਾ ਵੀ ਵੈਕਣ ਬੰਨ ਦਿੰਦੇ ਆ। ਹੈਂ, ਠੀਕ ਆ।
ਹਾਂ,
ਇਹ ਤੇਰੇ ਐ ਬੰਨਣ ਦਾ ਖਿਆਲ ਕਿਵੇਂ ਆਇਆ?
ਹਾਂ
ਇਹ ਖਿਆਲ ਡੂੰਘੀਆਂ ਸੋਚਾਂ ਚੱਲ ਰਹੀਆਂ ਨੇ ਥੋੜੀਆਂ ਜਿਹੀਆਂ।
ਹਾਂ ਹਾਂ, ਉਹ ਦੇਖ ਲੈ ਤੇਰੇ ਫੋਰਮੈਨ ਨੂੰ, ਤੂੰ ਉਹਨੂੰ ਫੋਰਮੈਨ ਫੋਰਮੈਨ ਕਹੀ ਜਾਂਦਾ।
ਏ ਉਹ ਜਿਹੜੇ ਬੰਦੇ ਨੇ ਰਖਾਇਆ, ਮੈਂ ਉਹਨੂੰ ਆ ਆ ਫੋਟੋ ਖਿੱਚ ਲਈ ਤਾਂ ਉਹਨੂੰ ਲਾਂਭਾ ਦੇਣਾ ਵੀ ਆ ਦੇਖ।
ਹਾਂ ਖਿੱਚ ਲਈ, ਬਸ ਠੀਕ ਆ। ਇਹ ਤਾਂ ਵੀ ਰੱਸੀਆਂ ਨਾਲ ਥਰੈਸ਼ਰ ਬੰਨ ਦਿੰਦਾ ਇਹ।
ਓਏ ਸਾਲਾ ਮੱਝਾਂ ਬੰਨਣ ਵਾਲੀ ਆ, ਤੂੰ ਇਹਦੇ ਨਾਲ ਥਰੈਸ਼ਰ ਬੰਨਤਾ ਹੈ।
ਹਾਂ
ਤੈਂ ਹੀ ਕਿਹਾ ਸੀ ਬੰਨਦੇ ਜਾ ਕੇ,
ਹਾਂ ਠੀਕ ਆ, ਚੱਲ ਕੋਈ ਨਾ, ਹੁਣ ਨਟ ਨੁੱਟ ਚੱਕ ਕੇ ਬੰਨ ਕੇ ਰਾਂ ਫਿਰ ਬਣਾਉਣੇ ਆ ਅੱਗੇ।
ਜਾਂ ਤਾਂ ਕਹਿੰਦਾ ਉਹਨੂੰ ਠੀਕ ਕਰਦੇ ਆ।
ਲਓ ਜੀ, ਆਪਾਂ ਥਰੈਸ਼ਰ ਵਾਲੇ ਦੇ ਨਟ ਲਾਤੇ ਬੈਰਿੰਗਾਂ ਦੇ, ਹੁਣ ਲੱਗੇ ਆ ਆਪਾਂ ਗਰੀਸ ਮਾਰਨ ਗੈ ਡਰਮ ਵਾਲੇ ਨੂੰ। ਥਰੈਸ਼ਰ ਵਾਲੇ ਨੂੰ ਮਾਰਤਾ ਜੀ।
ਹਾਂਜੀ,
ਠੀਕ ਆ ਜੀ, ਚਲੋ ਜੀ ਹੁਣ ਉਧਰ ਦੂਜੇ ਪਾਸੇ। ਲਓ ਜੀ, ਹੁਣ ਦੂਜੇ ਪਾਸੇ ਵੀ ਮਾਰਨ ਲੱਗੇ ਆ। ਚਲੋ ਜੀ, ਨਿਕਲਿਆ ਤਾਂ ਤਾਂ ਉਹ ਇੱਕ ਪਾਸਿਆਂ ਤਾਂ ਪਹਿਲਾਂ ਹੀ। ਚੱਲ ਘਮਾਏ ਤੇ ਮਾੜਾ ਲੋਟ ਆ ਜਾਊਗਾ। ਲਓ ਜੀ, ਉਹ ਤਾਂ ਉੱਥੋਂ ਗਲੀ ਦੇ ਸਾਹਮਣੇ ਨਿਕਲ ਹੀ ਜਾਂਦਾ। ਹੂੰ
ਥੋੜਾ ਹੀ ਨਿਕਲਦਾ, ਬਾਕੀ ਤਾਂ ਉੱਧਰ ਜਾਂਦਾ।
ਠੀਕ ਆ।
ਪਲੇਟਾਂ ਨਹੀਂ ਪਾਈਆਂ ਹੁੰਦੇ,
ਹੂੰ ਲਓ ਜੀ, ਬੈਰਿੰਗ ਦੇ ਕੋਲਿਓਂ ਵੀ ਨਿਕਲਿਆ ਜੀ, ਹੋ ਗਿਆ ਓਕੇ ਕੰਮ। ਇਹਨੂੰ ਵੀ ਮਾਰੋ ਜੀ ਫੋਰਮੈਨ ਸਾਹਿਬ, ਥਰੈਸ਼ਰ ਵਾਲੇ ਨੂੰ ਵੀ ਮਾਰੋ। ਥਰੈਸ਼ਰ ਵਾਲੇ ਨੂੰ ਤਾਂ ਮਾਰੋ ਗਰੀਸ। ਚਲੋ ਜੀ, ਕਿੱਧਰ ਸੁਰਾਖ ਆ ਉੱਤੇ? ਉਹਦਾ ਥੱਲੇ ਆ।
ਇਹ ਪੈਪ ਲਾਵਾਂਗੇ।
ਅੱਛਾ ਚਲੋ ਜੀ, ਸਿੱਧੀ ਰੱਖ, ਉੱਤੇ ਨਿਕਲ, ਉੱਤੇ ਨਿਕਲਦਾ ਨਹੀਂ। ਹੂੰ ਲਓ ਜੀ, ਹੁਣ ਆਪਾਂ ਲੱਗੇ ਆ ਪੂਲੀ ਪਾਉਣ ਗੈ ਡਰਮ ਵਾਲੀ ਸਾਫਟ ਤੇ, ਫਿਰ ਇਹ ਤੇ ਪਾਵਾਂਗੇ ਥਰੈਸ਼ਰ ਵਾਲੀ ਸਾਫਟ ਤੇ।
ਲਓ ਜੀ, ਪਾਸਾ ਬਦਲ ਕੇ ਪਾਵਾਂਗੇ, ਬੈਲਟਾਂ ਬਾਹਰ ਰੱਖ ਕੇ ਚਲਾਵਾਂਗੇ। ਹੁਣ ਪਹਿਲਾਂ ਦੂਜੇ ਲੋਟ ਲਾ ਲਈਆਂ ਤੀਗੀਆਂ, ਐਵੇਂ ਤਾਂ ਐਵੇਂ ਸਹੀ ਆ।
ਇੱਥੇ ਲੋਟ ਆ।
ਹਾਂ, ਕਾਟਰ ਕੂਟਰ ਖਾਂਚਾ ਸਹੀ ਆ। ਹੁਣ ਮੰਨ ਲਾ ਬਾਹਰਲੇ ਪਾਸੇ ਇੱਧਰ ਨੂੰ ਚੜ੍ਹ ਕੇ ਇੱਧਰ ਹੀ ਬਾਹਰਲੇ ਪਾਸੇ ਇੱਧਰ ਚੜ੍ਹ ਜਾਣਗੀਆਂ।
ਹੂੰ ਹੂੰ
ਠੀਕ ਆ, ਓਕੇ।
ਇਹ ਹਾਂ
ਹਾਂ, ਐਲੀਵੇਟਰ ਚਲਾਉਣ ਵਾਲੀ ਆ ਇੱਕ, ਤੇ ਦੂਜੀ ਆਹਾ।
ਇਹ ਕਿਹਨੂੰ
ਅੱਛਾ, ਅਸੈਂਬਲੀ ਨੂੰ। ਠੀਕ ਆ।
ਵੱਡੇ ਮੋਟੇ ਦੱਸੀ।
ਲਓ ਜੀ, ਨਟ ਟਾਈਟ ਹੋਣ ਲੱਗ ਗਏ ਸਾਡੇ ਫੋਰਮੈਨ ਸਾਹਿਬ, ਥ੍ਰੈਸ਼ਰ ਵਾਲੇ ਨਟ ਟਾਈਟ ਕਰਨ ਲੱਗ ਗਏ। ਚੂੜੀ ਦੀ ਝੰਗਿਆੜ ਮਰਾ ਦੀ, ਠੀਕ ਆ ਪੂਰੀ ਐਨ, ਠੀਕ ਆ।
ਓਕੇ।
ਹਾਂ
ਇਹਦਾ ਨਟਾਂ ਦੀਆਂ ਉੱਤੋਂ ਟੋਪੀਆਂ ਤੋੜ ਦਿੰਦੀਆਂ ਨੇ, ਤੂੰ ਝੰਗਾੜ ਕਹਿੰਦਾ।
ਹਾਂ, ਜਿੰਨਾ ਚਿਰ ਜਿੰਨਾ ਚਿਰ ਚੀਂ ਚੀਂ ਨਹੀਂ ਕਰਦਾ ਨਟ, ਓਨਾ ਚਿਰ ਹਟਣਾ ਨਹੀਂ ਹੈਗਾ ਟਾਈਟ ਕਰਨ ਨੂੰ।
ਫਿਕਰ ਹੀ ਨਾ ਕਰ।
ਹਾਂ, ਥ੍ਰੈਸ਼ਰ ਦੀ ਸੈਟਿੰਗ ਅਜੇ ਕਰਨੀ ਆ ਆਪਾਂ।
ਚਾਹੇ ਦੋ
ਪਹਿਲੀ ਚ ਪਾ।
ਪਹਿਲੇ ਚ ਪਾ ਲਾ, ਚਾਹੇ ਦੋ ਨੰਬਰ ਚ ਪਾ ਲਾ।
ਲਓ ਜੀ, ਦੂਜੇ ਪਾਸੇ ਪੁਲੀ ਪਾਤੀ, ਹੁਣ ਬੈਲਟ ਪਾ ਕੇ ਇਹਨੂੰ ਸੈਟਿੰਗ ਕਰਾਂਗੇ ਵੀ ਕਿੱਥੇ ਕੁ ਲਾਈਨ ਬਣੂ ਇਹਦੀ, ਫਿਰ ਨਟ ਟਾਈਟ ਕਰਾਂਗੇ।
ਥੋੜੀ ਜਿਹੀ ਬਾਹਰ ਕੱਢ, ਕੱਢ ਫਿਰ, ਹੋਰ ਕੱਢ, ਹੋਰ ਕੱਢ, ਬਸ
ਸੈਟਿੰਗ ਕਰਕੇ ਫਿਰ ਨਟ ਟਾਈਟ ਕਰਾਂਗੇ।
ਪੂਰੀ ਸਹੀ ਆ।
ਪੁਲੀਆਂ ਦੋਨੇ ਪੈ ਗਈਆਂ, ਓਕੇ ਹੋਇਆ ਕੰਮ। ਲਓ ਜੀ, ਆਪਾਂ ਥ੍ਰੈਸ਼ਰ ਵਾਲੀਆਂ ਬੈਲਟਾਂ ਪਾਤੀਆਂ, ਪੁਲੀਆਂ ਪੈ ਗਈਆਂ ਦੋਨੇ, ਉੱਤੇ ਵੱਡੀ ਪਾਤੀ, ਥੱਲੇ ਛੋਟੀ ਪਾਤੀ, ਨਵੀਆਂ ਬੈਲਟਾਂ ਪਾਤੀਆਂ। ਹੁਣ ਚੱਲ ਰਹੀ ਆ ਥ੍ਰੈਸ਼ਰ ਬਾਸਕਟ ਦੀ ਸੈਟਿੰਗ, ਕਰ ਰਹੇ ਨੇ ਸਹੀ ਫੋਰਮੈਨ।
ਉਹ ਕੋਈ ਗੱਲ ਨਹੀਂ, ਨਾ ਟਾਈਟ ਆ, ਨਾ ਤਾਂ ਟਾਈਟ ਆ।
ਪਰ ਉਹ ਉਹਨੂੰ ਤਾਂ ਹੀ ਚੱਕਣਾ।
ਸਪੈਕਾਂ ਸਪੂਕਾਂ ਦੀ ਸੈਟਿੰਗ ਚੱਲ ਰਹੀ ਆ, ਓਕੇ ਐ ਨਾ।
ਉਹ ਕਰ ਕਰਦੀ
ਹੁਣ ਕਿੱਥੇ ਆ ਪਲੇਟ?
ਸਮਾਨ ਸਮੂਨ ਇਹਨਾਂ ਕੋਲ ਸਾਰਾ ਹੀ ਹੈ ਜੀ, ਬਿਲਡਿੰਗ ਬੁਲਡਿੰਗ ਸੈੱਟ ਸਾਰਾ ਓਕੇ। ਮੇਨ ਕੰਮ ਥ੍ਰੈਸ਼ਰ ਦੀ ਸੈਟਿੰਗ ਦਾ ਹੀ ਹੈ ਜੀ, ਜਿੰਨਾ ਚਿਰ ਥ੍ਰੈਸ਼ਰ ਦੀ ਸੈਟਿੰਗ ਆ ਤੁਹਾਡੀ ਮਸ਼ੀਨ ਸਹੀ ਆ, ਬਸ ਇਹਦਾ ਹੀ ਕਮਾਲ ਆ ਸਾਰਾ। ਦਾਣਾ ਭੰਨਣਾ ਜਾਂ ਦਾਣਾ ਮਾਰਨਾ ਜਾਂ ਦਾਣਾ ਭੰਨਣਾ, ਸਭ ਇਹਦਾ ਹੀ ਕਮਾਲ ਆ। ਇਹ 'ਤੇ ਰੀਝ ਲਾਣੀ ਆਪਾਂ ਪੂਰੀ। ਇਹਦੇ ਵਾਲੀ ਸਾਫਟ ਵੀ ਆਪਾਂ ਨੁੱਕ ਨਵੀਂ ਪਾਈ ਆ ਪੂਰੀ।
ਓਏ ਨਾਟਕੀ ਸਲਾਹ ਨਿਕਲੂ ਪਰਲੇ।
ਲਓ ਜੀ, ਬਸ ਮਸ਼ੀਨ ਦੀ ਰਿਪੇਅਰ ਦਾ ਕੰਮ ਨੇੜੇ ਹੀ ਲੱਗਦਾ ਜਾਂਦਾ, ਬਰੀਕੀ ਕੰਮ ਨਿਕਲ ਗਿਆ, ਬਸ ਮੋਟਾ ਮੋਟਾ ਹੀ ਕੰਮ ਰਹਿ ਗਿਆ। ਆਹ ਵੀ ਕੱਲ੍ਹ ਨੂੰ ਕੁੱਲ੍ਹ ਨੂੰ ਬੈਰਿੰਗ ਪਾ ਕੇ ਐਲੀਵੇਟਰ ਚਾੜ ਦਾਂਗੇ। ਚਾਬੀਆਂ ਚੂਬੀਆਂ ਦੀਆਂ ਲਾਤੀਆਂ ਆਪਾਂ, ਨਟ ਨੁਟ ਲੱਗ ਚੁੱਕੇ ਆ, ਬਸ ਬਾਸਕਟ ਦੀ ਸੈਟਿੰਗ ਕਰਨੀ ਰਹਿ ਗਈ। ਆਪਾਂ ਸਤਾਰਾਂ ਤੇਰਾਂ 'ਤੇ ਬੰਨਾਂਗੇ ਇਹਨੂੰ।